ਸੋ ਲਓ ਜੀ, ਪਾਰਸਲ ਦੇ ਵਿੱਚੋਂ ਆਪਣੇ ਨਿਕਲੇ ਨੇ ਇਹ ਸਾਰੇ ਪ੍ਰੋਡਕਟ ਤੇ ਨਾਲ ਨਿਕਲਿਆ ਬਿੱਲ ਇਹ ਵਾਲਾ, ਜਿਹਦੇ ਵਿੱਚ ਮੈਂ ਟੋਟਲ 10 ਆਈਟਮਸ ਮੰਗਾਈਆਂ ਨੇ। ਤੇ Hello everyone, welcome to back my YouTube channel Mr and Mrs Gill. ਤੇ ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਾਂ ਵੀ ਪੂਰੇ ਵਧੀਆ। ਤੇ ਇਸ ਵੀਡੀਓ ਦੇ ਵਿੱਚ ਮੈਂ ਇੱਕ ਪਾਰਸਲ ਓਪਨ ਕਰਨ ਲੱਗੀ ਹਾਂ ਤੇ ਮੈਨੂੰ ਬਹੁਤ ਬੇਸਬਰੀ ਨਾਲ ਇਸ ਪਾਰਸਲ ਦਾ ਇੰਤਜ਼ਾਰ ਸੀ। ਹਜੇ ਵੈਸੇ ਮੈਂ ਆਰਡਰ ਕੀਤੇ ਨੂੰ ਤਾਂ ਮੇਰੇ ਹਿਸਾਬ ਨਾਲ 3 ਜਾਂ 4 ਦਿਨ ਹੋਏ ਸੀਗੇ ਤੇ ਮੈਨੂੰ ਜਲਦੀ ਹੀ ਰਿਸੀਵ ਹੋ ਗਿਆ। ਤੇ ਔਰ ਇਹ ਵੀਡੀਓ ਸਪੈਸ਼ਲ ਕੁੜੀਆਂ ਲਈ ਜਿਹੜੀਆਂ ਕਿ ਮੇਕਅਪ ਲਵਰ ਨੇ। ਸੋ Swiss Beauty ਤੇ ਚੱਲ ਰਹੀ ਸੀ ਸੇਲ ਤੇ ਆਪਾਂ ਉੱਥੋਂ ਕੁਝ ਪ੍ਰੋਡਕਟ ਮੰਗਾਏ ਨੇ। ਮੈਂ ਸੋਚਿਆ ਕਿ ਆਪਾਂ ਵੀਡੀਓ ਦੇ ਥਰੂ ਇਹਨਾਂ ਨੂੰ ਓਪਨ ਕਰਕੇ ਦੇਖਦੇ ਹਾਂ ਪਾਰਸਲ ਨੂੰ ਤੇ ਕੀ ਕੀ ਪ੍ਰੋਡਕਟ ਮੈਂ ਆਰਡਰ ਕੀਤੇ ਸੀ ਤੇ ਕੀ ਕੀ ਆਏ ਨੇ। ਸੋ ਚਲੋ ਜੀ, ਫਿਰ ਜ਼ਿਆਦਾ ਦੇਰ ਨਾ ਕਰਦੇ ਹੋਏ, ਕਿਉਂਕਿ ਮੇਰਾ ਪਾਰਸਲ ਦੁਪਹਿਰ ਦਾ ਆਇਆ ਹੋਇਆ, ਬਟ ਮੈਂ ਬਹੁਤ ਰੋਕ ਰੋਕ ਰੱਖਿਆ ਆਪਣੇ ਆਪ ਨੂੰ ਕਿ ਨਹੀਂ, ਇੱਕ ਵੀਡੀਓ ਦੇ ਥਰੂ ਹੀ ਆਪਾਂ ਓਪਨ ਕਰਾਂਗੇ ਤੇ ਸਾਰੇ ਪ੍ਰੋਡਕਟ ਦੇਖਾਂਗੇ ਇਹਦੇ ਵਿੱਚ ਕੀ ਕੀ ਆਇਆ। ਮੈਂ ਵੈਸੇ ਉਦੋਂ ਕਾਰਟ ਦੇ ਵਿੱਚ ਐਡ ਕਰੀ ਗਈ ਸੀ, ਮੈਨੂੰ ਖੁਦ ਨੂੰ ਨਹੀਂ ਪਤਾ ਕਿ ਮੈਂ ਕੀ ਕੀ ਆਰਡਰ ਕੀਤਾ। ਸੋ ਚਲੋ ਫਿਰ ਚੈੱਕ ਕਰਦੇ ਹਾਂ ਕੀ ਕੀ ਪ੍ਰੋਡਕਟ ਆਇਆ ਇਹਦੇ ਵਿੱਚ। ਤੇ ਇਸ ਦੇ ਉੱਪਰ ਸੇਲ ਚੱਲ ਰਹੀ ਸੀਗੀ ਬਾਈ 1 ਗੈਟ 1 ਤੇ ਕਾਫੀ ਵਧੀਆ ਪ੍ਰੋਡਕਟ ਹੁੰਦੇ ਆ। ਸੋ ਬਾਕੀ ਓਪਨ ਕਰਕੇ ਦੱਸਦੇ ਆ ਤੁਹਾਨੂੰ। ਸੋ ਇਹ ਹੈਗਾ ਜੀ ਆਪਣਾ ਪਾਰਸਲ ਜਿਹੜਾ ਆਪਾਂ ਨੂੰ ਰਿਸੀਵ ਹੋਇਆ Swiss Beauty ਤੋਂ, ਔਰ ਕੀ ਅਮਾਉਂਟ ਦਾ ਸੀ ਤੇ ਕਿੰਨੇ ਦਾ ਮੈਨੂੰ ਇਹ ਪਿਆ, ਸਾਰਾ ਤੁਹਾਨੂੰ ਨਾਲ ਦੀ ਨਾਲ ਦੱਸਦੇ ਜਾਵਾਂਗੇ। ਸੋ ਪਹਿਲਾਂ ਆਪਾਂ ਸੀਜ਼ਰ ਦੇ ਨਾਲ ਇਹਨੂੰ ਓਪਨ ਕਰ ਦਈਏ। ਲਓ ਜੀ, ਪਾਰਸਲ ਆਪਾਂ ਨੇ ਕੱਟ ਕਰਕੇ ਕਰ ਲਿਆ ਓਪਨ ਤੇ ਦੇਖਦੇ ਹਾਂ ਹੁਣ ਵਿੱਚੋਂ ਕੀ ਕੀ ਨਿਕਲਦਾ। ਪੈਕਿੰਗ ਵੈਸੇ ਅੱਛੇ ਤਰੀਕੇ ਨਾਲ ਕੀਤੀ ਹੋਈ ਹੈ। ਤੇ ਸਭ ਤੋਂ ਪਹਿਲਾਂ ਤਾਂ ਇਹ ਰੈਪਰ ਦਿੱਤਾ ਉਹਨਾਂ ਨੇ ਟਾਈਮ ਪਾਸ ਕਰਨ ਦੇ ਲਈ। ਸੋ ਚਲੋ, ਇਹ ਤਾਂ ਵਿਹਲੇ ਟਾਈਮ ਕਰਾਂਗੇ, ਹੁਣ ਆਪਾਂ ਤੁਹਾਨੂੰ ਦਿਖਾਈਏ ਪ੍ਰੋਡਕਟ। ਸੋ ਲਓ ਜੀ, ਪਾਰਸਲ ਦੇ ਵਿੱਚੋਂ ਆਪਣੇ ਨਿਕਲੇ ਨੇ ਇਹ ਸਾਰੇ ਪ੍ਰੋਡਕਟ ਤੇ ਨਾਲ ਨਿਕਲਿਆ ਬਿੱਲ ਇਹ ਵਾਲਾ, ਜਿਹਦੇ ਵਿੱਚ ਮੈਂ ਟੋਟਲ 10 ਆਈਟਮਸ ਮੰਗਾਈਆਂ ਨੇ ਤੇ ਮੈਨੂੰ ਪਈਆਂ ਨੇ ਨੀਅਰ ਅਬਾਊਟ 2340 ਦੀਆਂ। 2340 ਦੀਆਂ ਪਈਆਂ ਨੇ ਮੈਨੂੰ 10 ਆਈਟਮਸ। ਤੇ ਰੀਅਲ ਪ੍ਰਾਈਸ ਵੀ ਦੱਸਦੇ ਹਾਂ ਆਪਾਂ ਇਹਨਾਂ ਨੂੰ ਤੇ ਸੇਲ ਪ੍ਰਾਈਸ ਵੀ ਦੱਸਦੇ ਹਾਂ ਕਿ ਮੈਨੂੰ ਕਿੰਨਾ ਪਿਆ ਆ। ਨਾਲ ਇਹਨਾਂ ਨੇ ਆਪਣਾ ਇਹ ਪਾਇਆ ਆ ਪੈਂਪਲੇਟ। ਚਲੋ ਫਿਰ ਕਰੀਏ ਸ਼ੁਰੂਆਤ। ਸੋ ਲਓ ਜੀ, ਫਿਰ ਦਿਖਾਉਂਦੇ ਆ ਤੁਹਾਨੂੰ ਪ੍ਰੋਡਕਟ ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਇਹ ਵਾਲੇ ਫਾਊਂਡੇਸ਼ਨ ਤੋਂ, ਤੇ ਜਿਹੜਾ ਕਿ ਫਲਾਲੈਸ ਹੈਗਾ ਆ ਫਾਊਂਡੇਸ਼ਨ, ਡੇਲੀ ਯੂਜ਼ ਲਈ ਤੁਸੀਂ ਯੂਜ਼ ਕਰ ਸਕਦੇ ਹੋ, ਲੌਂਗ ਵੀਅਰ ਹੈ ਤੇ ਲਾਈਟ weight ਹੈ, ਠੀਕ ਹੈ। ਔਰ ਇਹਦੇ ਵਿੱਚ ਮੈਂ ਸ਼ੇਡ ਮੰਗਾਇਆ ਆਈਵੋਰੀ ਰੋਜ਼, ਠੀਕ ਹੈ ਜੀ, ਮਤਲਬ 01 ਸ਼ੇਡ ਮੰਗਾਇਆ ਆ। ਤੇ ਇਹਦਾ ਵੈਸੇ ਅਗਰ ਆਪਾਂ ਵਿਦਆਊਟ ਸੇਲ ਅਗਰ Swiss Beauty ਤੋਂ ਆਪਾਂ ਆਰਡਰ ਕਰਦੇ ਹਾਂ ਤਾਂ ਇਹ ਪੈਂਦਾ ਆਪਾਂ ਨੂੰ 229 ਰੁਪਏ ਦਾ ਔਰ ਸੇਲ ਦੇ ਵਿੱਚ ਇਹ ਮੈਨੂੰ ਪਿਆ 121 ਰੁਪਏ ਦਾ। ਤੇ ਕਾਫੀ ਵਧੀਆ ਹੈ, ਅਗਰ ਡੇਲੀ ਯੂਜ਼ ਲਈ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਮਤਲਬ, ਬਟ ਮੈਂ ਤਾਂ ਡੇਲੀ ਯੂਜ਼ ਲਈ ਗਰਮੀ ਦੇ ਵਿੱਚ ਤਾਂ ਕਿੱਥੇ ਯੂਜ਼ ਹੁੰਦੇ ਆ। ਸੋ ਇਹਦੇ ਵਿੱਚ ਮੈਂ ਦੋ ਲਏ ਆ ਤੇ ਇੱਕ ਤਾਂ ਇਹ ਵਾਲੀ ਟੋਨ ਲਈ ਆ 01 ਔਰ ਇੱਕ ਮੈਂ ਥੋੜੀ ਜਿਹੀ ਇਸ ਵਾਰ ਵਾਈਟ ਤੇ ਯੂਜ਼ ਕਰਕੇ ਦੇਖਣਾ ਚਾਹੁੰਦੀ ਸੀ, ਥੋੜੀ ਜਿਹੀ ਵਾਈਟ ਤੇ, ਮਤਲਬ 05 ਹੈ ਇਹ। ਇਹ ਵਾਈਟ ਦੇ ਉੱਪਰ ਹੈ 01 ਵਾਲੀ, ਇਹ 05 ਹੈ ਥੋੜੀ ਜਿਹੀ, ਮਤਲਬ ਇਹਦੇ ਨਾਲ ਕਾਫੀ ਵਧੀਆ ਲੁੱਕ ਜਿਹੀ ਆਉਂਦੀ ਹੈ 05 ਨਾਲ, ਮੈਟ ਜਿਹੀ ਲੁੱਕ ਆਉਂਦੀ ਹੈ ਆ। ਤੇ ਫਿਰ ਮੈਂ ਇਹ ਦੋ ਆਰਡਰ ਕੀਤੇ ਜਿਹੜੇ ਕਿ ਮੈਨੂੰ 121 ਰੁਪਏ ਦਾ ਇੱਕ ਪਿਆ ਆ ਤੇ ਆਪਾਂ ਦੋ ਸ਼ੇਡ ਮੰਗਾਏ ਆ ਇਹਦੇ। ਸੋ ਉਸ ਤੋਂ ਬਾਅਦ ਮੈਂ ਆਰਡਰ ਕੀਤੀ ਜੀ ਇਹ ਬਲੂ ਵਾਲਾ ਆਈਲਾਈਨਰ ਤੇ ਕਾਫੀ ਵਧੀਆ ਲੱਗਦਾ ਆ ਕਲਰਫੁਲ ਜਿਹਾ ਆਈਲਾਈਨਰ ਲਗਾਉਣਾ। ਤੇ ਮਤਲਬ ਅਗਰ ਆਪਾਂ ਕੁਝ ਵੀ ਨਾ ਆਈਜ਼ ਤੇ ਕਰੀਏ, ਆਈ ਸ਼ੈਡੋ ਵਗੈਰਾ ਨਹੀਂ ਲਗਾਉਣੇ, ਤਾਂ ਇਦਾਂ ਦਾ ਅਲੱਗ ਜਿਹੇ ਕਲਰ ਦਾ ਆਈਲਾਈਨਰ ਲੱਗਿਆ ਕਾਫੀ ਅੱਛਾ ਲੱਗਦਾ ਆ। ਅਗਰ ਮਤਲਬ ਮੈਂ ਇਹਨੂੰ ਕੱਲੇ ਨੂੰ ਹੁਣ ਆਰਡਰ ਕਰਨਾ ਚਾਹਾਂ, ਹੁਣ ਵੀ ਵੈਸੇ ਹਜੇ ਸੇਲ ਚੱਲ ਰਹੀ ਹੈ, ਅਗਰ ਆਪਾਂ ਇਹਨੂੰ ਕੱਲੇ ਨੂੰ ਆਰਡਰ ਕਰੀਏ ਤਾਂ ਇਹ 260 ਦਾ ਪੈਂਦਾ ਆ ਕੱਲਾ। ਤੇ ਇਸ ਟਾਈਮ ਇਹ ਮੈਨੂੰ ਪਿਆ ਹੈ ਨੀਅਰ ਅਬਾਊਟ 136 ਦਾ। ਬਹੁਤ ਸਾਰਾ ਡਿਸਕਾਊਂਟ ਮਿਲਿਆ ਆਪਾਂ ਨੂੰ ਇਹ ਤੇ। 260 ਦਾ ਇਹ ਕੱਲਾ ਮਿਲਦਾ ਹੈ ਤੇ ਡਿਸਕਾਊਂਟ ਦੇ ਵਿੱਚ 136 ਦਾ ਪਿਆ। ਤੇ ਓਪਨ ਕਰਕੇ ਵੀ ਆਪਾਂ ਕਲਰ ਦਿਖਾਉਂਦੇ ਆ ਤੁਹਾਨੂੰ ਇਸ ਦਾ। ਸੋ ਲਓ ਜੀ, ਓਪਨ ਕਰਦੇ ਆ ਆਪਾਂ ਇਸ ਨੂੰ ਤੇ ਤੁਹਾਨੂੰ ਇਸ ਦਾ ਕਲਰ ਇੱਕ ਵਾਰ ਚੈੱਕ ਕਰਾ ਦਈਏ ਵੀ ਕਿੱਦਾਂ ਦਾ ਬਲੂ ਹੈ ਇਹ, ਬਲੂ ਹੈ ਇਹ, ਬਲੂ ਕਲਰ ਕਿੱਦਾਂ ਦਾ ਆ, ਕਿਉਂਕਿ ਮੈਂ ਖੁਦ ਬਹੁਤ ਐਕਸਾਈਟਡ ਹਾਂ ਸਾਰੇ ਪ੍ਰੋਡਕਟ ਇਹ ਯੂਜ਼ ਕਰਨ ਦੇ ਲਈ। ਤੇ ਐਂਡ ਤੇ ਮੈਂ ਤੁਹਾਨੂੰ ਦੱਸੂੰਗੀ ਸਾਰੇ ਮੈਨੂੰ ਮਤਲਬ ਕਿ ਵੈਸੇ ਕਿੰਨੇ ਦੇ ਪੈ ਰਹੇ ਸੀ। ਸੋ ਇਹ ਹੈਗਾ ਬਲੂ ਕਲਰ ਦਾ ਆਈਲਾਈਨਰ ਤੇ ਬਹੁਤ ਹੀ ਸਮੂਥ ਹੈ, ਲਾਈਕ ਤੁਸੀਂ ਦੇਖ ਸਕਦੇ ਹੋ। 2 ਮਿੰਟ ਮੈਂ ਕੈਮਰਾ। ਸੋ ਲਓ ਜੀ, ਕਲਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਬਹੁਤ ਹੀ ਸਮੂਥ ਚੱਲ ਰਿਹਾ ਤੇ ਆਪਾਂ ਲਗਾਵਾਂਗੇ ਜਿਸ ਦਿਨ, ਉਸ ਦਿਨ ਵੀ ਦਿਖਾਵਾਂਗੇ ਤੁਹਾਨੂੰ। ਬਹੁਤ ਹੀ ਸਮੂਥ ਚੱਲ ਰਿਹਾ ਬਲੂ ਦੇ ਵਿੱਚ। ਸੋ ਤੁਸੀਂ ਵੀ ਆਰਡਰ ਕਰੋ ਫਿਰ ਜਲਦੀ ਜਲਦੀ ਤੇ ਇਸ ਦੇ ਵਿੱਚ ਕਲਰ ਬਹੁਤ ਸਾਰੇ ਮਿਲ ਜਾਣੇ ਆ। ਆਈਲਾਈਨਰ ਦੇ ਵਿੱਚ ਕਲਰ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਆ, ਬਟ ਮੈਂ ਦੋ ਹੀ ਕਲਰ ਮੰਗਾਏ ਸੀ, ਇੱਕ ਬਲੂ ਔਰ ਇੱਕ ਮੰਗਾਇਆ ਸੀ ਗ੍ਰੀਨ। ਠੀਕ ਹੈ ਜੀ, ਤੇ ਗ੍ਰੀਨ ਦਾ ਪ੍ਰਾਈਸ ਦੇਖਦੇ ਹਾਂ ਆਪਾਂ ਕਿੰਨੇ ਦਾ ਆ। ਔਰ ਗ੍ਰੀਨ ਵਾਲੇ ਦਾ ਪ੍ਰਾਈਸ ਹੈਗਾ ਜੀ 350 ਤੇ ਇਹ ਮੈਨੂੰ ਮੇਰੇ ਹਿਸਾਬ ਨਾਲ, ਮੈਨੂੰ ਸਮਝ ਨਹੀਂ ਆ ਰਿਹਾ, ਸ਼ਾਇਦ 184 ਰੁਪਏ ਦਾ ਪਿਆ ਮੈਨੂੰ। ਹਾਂਜੀ, 184 ਰੁਪਏ ਦਾ ਪਿਆ ਤੇ ਪ੍ਰਾਈਸ ਉਦਾਂ ਹੈਗਾ ਇਹਦਾ ਵਿਦਆਊਟ ਸੇਲ ਹੈਗਾ 350। ਤੇ ਇਹਦੀ ਵੀ ਆਪਾਂ ਕੁਆਲਿਟੀ ਤੁਹਾਨੂੰ ਚੈੱਕ ਕਰਵਾਉਨੇ ਆ। ਲਓ ਜੀ, ਜੱਦੋ ਜਹਿਦ ਦੇ ਨਾਲ ਕਰ ਲਿਆ ਓਪਨ ਤੇ ਪੈਕਿੰਗ ਦੇਖੋ, ਬਹੁਤ ਸੋਹਣਾ ਲੱਗ ਰਿਹਾ। ਔਰ ਕਲਰ ਚੈੱਕ ਕਰਦੇ ਆ ਤੇ ਥੋੜਾ ਸਪਾਰਕਲ ਵਾਲਾ, ਸ਼ਾਇਦ ਤਾਂ ਮੈਨੂੰ ਕੋਸਟਲੀ ਪਿਆ ਹੋਣਾ। ਯੈਸ, it's sparkle, ਬਹੁਤ ਸੋਹਣਾ ਕਲਰ ਹੈ।
ਝਿਲਮਿਲ ਕਰਦਾ, ਸਪਾਰਕਲ ਹੈ। 350 ਦਾ ਤੇ ਇਸ ਵਾਰ ਮੈਨੂੰ ਪਿਆ 184 ਦਾ। ਤੇ ਪੱਕੇ ਵੀ ਬਹੁਤ ਨੇ, ਮਤਲਬ ਇਦਾਂ ਰਿਮੂਵ ਨਹੀਂ ਹੁੰਦੇ। ਇਹਨੂੰ ਥੋੜਾ ਜਿਹਾ ਡਰਾਈ ਹੋਣ ਦਿੰਨੇ ਆਪਾਂ ਗ੍ਰੀਨ ਵਾਲੇ ਨੂੰ ਤੇ ਫਿਰ ਦੇਖਦੇ ਆ। ਬਲੂ ਵਾਲਾ ਬਿਲਕੁਲ ਰਿਮੂਵ ਨਹੀਂ ਹੋ ਰਿਹਾ, ਬਹੁਤ ਵਧੀਆ ਆ। ਸੋ ਨੈਕਸਟ ਪ੍ਰੋਡਕਟ ਵੀ ਆਪਣਾ ਆਈਲਾਈਨਰ ਆ ਤੇ ਆਪਾਂ ਜਿਹੜਾ ਮੋਸਟਲੀ ਹਮੇਸ਼ਾ ਹੀ ਯੂਜ਼ ਕਰਦੇ ਆ ਬਲੈਕ ਵਨ, ਤੇ ਬਲੈਕ ਤਾਂ ਸਭ ਦਾ ਫੇਵਰੇਟ ਹੁੰਦਾ ਹੀ ਆ। ਸੋ ਮੈਂ ਇਹ ਮੰਗਾਇਆ ਬਲੈਕ ਵਾਲਾ ਤੇ ਇਸ ਦਾ ਪ੍ਰਾਈਸ ਉਦਾਂ ਹੈਗਾ ਆ ਨੀਅਰ ਅਬਾਊਟ 436, ਨਹੀਂ ਸੌਰੀ, 349 ਆ, 350 ਵਾਲਾ ਹੀ ਆ। ਔਰ ਇਹ ਵੀ ਮੈਨੂੰ ਪਿਆ ਆ 184 ਦਾ, ਸੇਲ ਦੇ ਵਿੱਚ 184 ਦਾ। ਤੇ ਇਹ ਵੀ ਤੁਹਾਨੂੰ ਚੈੱਕ ਕਰਵਾ ਦਈਏ ਇੱਕ ਵਾਰ ਆਪਾਂ। ਸੋ ਪਹਿਲਾਂ ਤਾਂ ਗ੍ਰੀਨ ਵਾਲਾ ਚੈੱਕ ਕਰੋ ਜੀ, ਸੁੱਕ ਗਿਆ ਤੇ ਬਿਲਕੁਲ ਵੀ ਫੈਲ ਨਹੀਂ ਰਿਹਾ ਇਹ। ਔਰ ਹੁਣ ਆਪਾਂ ਬਲੈਕ ਵਾਲੇ ਦਾ ਚੈੱਕ ਕਰੀਏ। ਹਜੇ ਦੋ ਪ੍ਰੋਡਕਟ ਆਊਟ ਆਫ ਸਟਾਕ ਹੋ ਗਏ ਸੀਗੇ ਤੇ ਉਹ ਆਪਾਂ ਪਾਏ ਹੋਏ ਆ, ਜਿਸ ਦਿਨ ਉਹ ਆ ਗਏ ਆਪਾਂ ਉਹਨਾਂ ਦਾ ਵੀ ਤੁਹਾਨੂੰ ਦੱਸਾਂਗੇ। ਸੋ ਇਹ ਹੈਗਾ ਜੀ ਬਲੈਕ ਵਾਲਾ ਸਕੈਚ, ਬਹੁਤ ਸੋਹਣੇ ਨੇ ਤੇ ਇਹਨੂੰ ਵੀ ਥੋੜਾ ਟਾਈਮ ਡਰਾਈ ਹੋਣ ਦਿੰਨੇ ਆ ਤੇ ਫਿਰ ਦੇਖਦੇ ਆ ਕਿੱਦਾਂ ਦਾ ਆਇਆ ਇਹ। ਸੋ ਨੈਕਸਟ ਆਈਟਮ ਜਿਹੜੀ ਮੈਂ ਮੰਗਾਈ ਆ, ਇਹ ਵੀ ਆਈਲਾਈਨਰ ਹੀ ਨੇ ਤੇ ਕਲਰ ਪਲੇ ਆਈਲਾਈਨਰ ਨੇ ਇਹਦੇ ਵਿੱਚ ਸਾਰੇ, ਸੌਰੀ, ਇਹ ਵਾਟਰ ਆਈਲਾਈਨਰ ਨੇ ਸਾਰੇ। ਇਹਦੇ ਵਿੱਚ ਬ੍ਰਸ਼ ਦਿੱਤਾ ਹੋਇਆ ਤੇ ਸਾਰੇ ਹੀ ਕਲਰ ਨੇ, ਗ੍ਰੇ ਹੈ, ਰੈੱਡ ਹੈ, ਯੈਲੋ ਹੈ, ਬਲੂ ਹੈ ਐਂਡ ਪੈਰਟ ਗ੍ਰੀਨ ਹੈ। ਔਰ ਇਸ ਦਾ ਪ੍ਰਾਈਸ ਅਗਰ ਆਪਾਂ ਕੱਲੀ ਆਰਡਰ ਕਰਨੀ ਹੈ ਤਾਂ ਹੈਗਾ 379 ਔਰ ਸੇਲ ਦੇ ਵਿੱਚ ਇਸ ਵਾਰ ਮੈਨੂੰ ਪਈ ਹੈ ਇਹ 200 ਦੀ, ਸਿਰਫ ਔਰ ਸਿਰਫ 200 ਦੇ ਵਿੱਚ ਇੰਨੇ ਕਲਰ ਆਪਾਂ ਨੂੰ ਵਾਟਰ ਆਈਲਾਈਨਰ ਦੇ ਮਿਲ ਚੁੱਕੇ ਨੇ। ਸੋ ਇਹ ਯੂਜ਼ ਕਰਨ ਦੇ ਵਿੱਚ ਕਾਫੀ ਵਧੀਆ ਰਹਿੰਦੇ ਨੇ ਤੇ ਖਰਾਬ ਵੀ ਨਹੀਂ ਹੁੰਦੇ, ਬਹੁਤ ਲੰਬਾ ਟਾਈਮ ਦੇ ਲਈ ਇਹ ਚੱਲ ਜਾਂਦੇ ਆ। ਓਪਨ ਕਰਕੇ ਵੀ ਤੁਹਾਨੂੰ ਦਿਖਾਉਨੇ ਆ ਇਹਨਾਂ ਦਾ। ਸੋ ਇਹ ਹੈਗਾ ਜੀ ਆਈਲਾਈਨਰ ਦੀ ਪੂਰੀ ਹੀ ਜਿਹੜੀ ਆਪਾਂ ਨੂੰ ਕਿੱਟ ਮਿਲੀ ਆ। ਇਹ ਵਾਲੇ ਕਲਰ ਨੇ ਇਹਦੇ ਵਿੱਚ ਤੇ ਦੋ ਤਿੰਨ ਡ੍ਰੌਪਸ ਪਾਣੀ ਦੀਆਂ ਪਾ ਕੇ ਤੇ ਬ੍ਰਸ਼ ਨਾਲ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਜਦੋਂ ਵੀ ਅਪਲਾਈ ਕਰ ਲਿਆ, ਬ੍ਰਸ਼ ਆਪਣਾ ਵਾਸ਼ ਕਰਕੇ ਰੱਖੋ, ਕਿਉਂਕਿ ਨੈਕਸਟ ਟਾਈਮ ਇੱਕ ਦੂਜੇ ਦੇ ਵਿੱਚ ਕਲਰ ਨੇ ਜਿਹੜੇ ਉਹ ਮਿਕਸ ਨਾ ਹੋਣ। ਸੋ ਇਹ ਜਦੋਂ ਮੈਂ ਯੂਜ਼ ਕਰਾਂਗੀ ਤੁਹਾਨੂੰ ਉਦੋਂ ਦੱਸਾਂ, ਕਿਉਂਕਿ ਹੁਣ ਮੈਂ ਪਾਣੀ ਦਾ ਜੇ ਅਗਰ ਦਿਖੰਮਣ ਕਰਨ ਬੈਠੀ ਤਾਂ ਬਹੁਤ ਜ਼ਿਆਦਾ ਹੋ ਜਾਣਾ ਆ। ਤੇ ਜਦੋਂ ਮੈਂ ਯੂਜ਼ ਕਰਾਂਗੀ ਉਦੋਂ ਜ਼ਰੂਰ ਦੱਸੂੰਗੀ ਕਿ ਇਹ ਕਿੰਨੇ ਕੁ ਵਧੀਆ ਨੇ। ਸੋ ਦੇਖਣ ਨੂੰ ਤਾਂ ਵਧੀਆ ਲੱਗਦੇ ਆ। ਸੋ ਨੈਕਸਟ ਪ੍ਰੋਡਕਟ ਆਪਾਂ ਮੰਗਾਇਆ ਜੀ, ਮੋਸਟਲੀ ਡੇਲੀ ਯੂਜ਼ ਦੇ ਲਈ ਹੈ ਜੀ ਇਹ ਆਇਲ ਕੰਟਰੋਲ ਕੰਪੈਕਟ ਪਾਊਡਰ। ਮਤਲਬ ਅਗਰ ਆਪਾਂ ਲੋਸ਼ਨ ਵਗੈਰਾ ਆਪਣੇ ਫੇਸ ਤੇ ਜਾਂ ਮੋਇਸਚਰਾਈਜ਼ਰ ਕੋਈ ਵੀ ਲਗਾ ਲਿਆ ਹੈ, ਤਾਂ ਆਪਣੇ ਮੋਸਟਲੀ ਕੀ ਹੁੰਦਾ ਹੈ ਕਿ ਨੋਜ਼ ਤੇ ਔਰ ਇੱਥੇ ਤੇ ਚੀਕਸ ਤੇ ਥੋੜਾ ਜਿਹਾ ਆਇਲੀ ਜਿਹਾ ਹੋ ਜਾਂਦਾ ਆ ਘੰਟੇ 2 ਘੰਟੇ ਬਾਅਦ। ਸੋ ਇਹ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਲਗਾਉਣ ਤੋਂ ਬਾਅਦ ਲਗਾ ਸਕਦੇ ਹੋ ਔਰ ਪੂਰੀ ਤਰ੍ਹਾਂ ਮਤਲਬ ਮੈਟ ਲੁੱਕ ਦੇਗਾ ਇੱਕ ਤਰ੍ਹਾਂ ਫੇਸ ਨੂੰ ਇਹ, ਤੇ ਡੇਲੀ ਯੂਜ਼ ਦੇ ਲਈ ਬੈਸਟ ਹੈ। ਸੋ ਵਿੱਚੋਂ ਇਹਦੀ ਹੈਗੀ ਪੈਕਿੰਗ ਕੁਝ ਇਸ ਤਰ੍ਹਾਂ ਦੀ ਤੇ ਇਹਦੇ ਵਿੱਚ ਵੀ ਟੋਨਸ ਮਿਲਦੀਆਂ ਤੁਹਾਨੂੰ ਅਲੱਗ-ਅਲੱਗ, ਤੇ ਮੈਂ ਜਿਹੜੀ ਮੰਗਾਈ ਹੈ ਉਹ ਸਕਿਨ ਬੀਜ ਹੈ ਟੋਨ।
ਸੋ ਦੇਖਦੇ ਹਾਂ ਕਿੱਦਾਂ ਦਾ ਵਿੱਚੋਂ। ਸੋ ਆਇਲ ਕੰਟਰੋਲ ਕੰਪੈਕਟ ਤੋਂ ਬਾਅਦ ਮੈਂ ਮੰਗਾਈ ਹੈ ਇਹ ਹਾਈਲਾਈਟਰ ਸਟਿਕ। ਦੇਖ ਸਕਦੇ ਹੋ ਤੁਸੀਂ, ਕਿਹੜੀ ਹੈ ਇਹ, ਇੰਸਟਾ ਗਲੋ ਹਾਈਲਾਈਟਰ ਸਟਿਕ ਹੈ ਇਹ। ਤੇ ਇਹਦੇ ਵਿੱਚ ਵੀ ਮਤਲਬ ਅਲੱਗ-ਅਲੱਗ ਸ਼ੇਡ ਮਿਲਦੇ ਆ। ਜਿਹੜਾ ਮੈਂ ਸ਼ੇਡ ਮੰਗਾਇਆ 06 ਹੈ ਤੇ ਦੇਖਦੇ ਆ ਕਿੱਦਾਂ ਦਾ ਸ਼ੇਡ ਆਇਆ। ਮੈਂ ਤਾਂ ਕੁਛ ਇਦਾਂ ਹੀ ਦੇਖ ਕੇ ਬਸ ਆਰਡਰ ਕਰਤਾ ਸੀਗਾ, ਤੇ ਕਿਉਂਕਿ ਹਾਈਲਾਈਟਰ ਮੈਨੂੰ ਬਾਹਲਾ ਚਮਕਦਾ ਜਿਹਾ ਨਹੀਂ ਵਧੀਆ ਲੱਗਦਾ। ਸੋ ਇਹ ਪਿੰਕਿਸ਼ ਤੇ ਆ ਥੋੜਾ ਜਿਹਾ, ਯੂਜ਼ ਕਰਕੇ ਦੇਖਦੇ ਆ ਕਿਵੇਂ ਦਾ। ਸੋ ਇਹ ਹੈਗੀ ਆ ਜੀ ਹਾਈਲਾਈਟਰ ਦੀ ਪੈਕਿੰਗ ਫੁੱਲ, ਤੇ ਪਿੱਛੇ ਇਸ ਦੇ ਇੱਕ ਪਫ ਵੀ ਦਿੱਤਾ ਹੋਇਆ ਜਿਹਦੇ ਨਾਲ ਤੁਸੀਂ ਹਾਈਲਾਈਟਰ ਆਪਣਾ ਸੈੱਟ ਕਰ ਸਕਦੇ ਹੋ। ਤੇ ਮੈਂ ਪਿੰਕ ਜਿਹੇ ਕਲਰ ਦੇ ਵਿੱਚ ਮੰਗਾਇਆ ਸੀ ਇਹ, ਨੈਚੁਰਲ ਜਿਹਾ। ਸੋ ਪਿੱਛੇ ਤੁਸੀਂ ਇਹ ਪਫ ਦੇ ਨਾਲ ਇਹਨੂੰ ਫੇਸ ਦੇ ਉੱਪਰ ਸੈੱਟ ਵੀ ਕਰ ਸਕਦੇ ਹੋ, ਜਿੰਨਾ ਵੱਧ ਘੱਟ ਜੋ ਵੀ ਜਿੰਨਾ ਤੁਸੀਂ ਰੱਖਣਾ ਆ। ਅੱਛਾ ਇਹ ਵੀ, ਤੇ ਆਈਲਾਈਨਰ ਵੀ ਆਪਣੇ ਸਾਰੇ ਬੈਸਟ ਆ। ਬਾਕੀ ਯੂਜ਼ ਕਰੇ ਤੋਂ ਪ੍ਰੋਡਕਟ ਅਲੱਗ ਪਤਾ ਚੱਲੇਗਾ। ਨੈਕਸਟ ਪ੍ਰੋਡਕਟ ਮੈਂ ਫਿਰ ਤੋਂ ਇੱਕ ਮੰਗਾਇਆ, ultra fine loose finishing powder, loose powder ਹੈ ਇਹ। ਤੇ ਇਹ ਮਤਲਬ ਆਪਣੇ ਮੇਕਅਪ ਨੂੰ ਲੌਕ ਕਰਨ ਦੇ ਲਈ ਬੈਸਟ ਰਹਿੰਦਾ ਆ। ਸੋ ਇਹ ਵੀ ਮਤਲਬ ਪਸੀਨਾ ਵਗੈਰਾ ਨਹੀਂ ਆਉਣ ਦਿੰਦਾ ਹੈਗਾ ਫੇਸ ਦੇ ਉੱਪਰ। ਤੇ ਅਗਰ ਤੁਹਾਨੂੰ ਮੈਟ ਜਿਹੀ ਲੁੱਕ, ਮਤਲਬ ਮੈਨੂੰ ਗਰਮੀਆਂ ਦੇ ਵਿੱਚ ਇਹ ਹੁੰਦੀ ਹੈ ਜ਼ਿਆਦਾ ਚਮਕਦੀ ਜਿਹੀ ਲੁੱਕ ਨਹੀਂ ਪਸੰਦ ਹੈਗੀ। ਵੈਸੇ ਤਾਂ ਮੈਨੂੰ ਹੈਵੀ ਮੇਕਅਪ ਹੀ ਪਸੰਦ ਆ ਅਗਰ ਪਾਰਟੀ ਵਗੈਰਾ ਤੇ, ਬਟ ਚਮਕਦੀ ਨਾ ਹੋਵੇ, ਇੱਕ ਮੈਟ ਜਿਹੀ ਲੁੱਕ ਹੋਵੇ। ਸੋ ਤਾਂ ਕਰਕੇ ਮੈਂ ਇਹ ਮੰਗਾਇਆ ਕਿ ਅੱਗੇ ਵਿਆਹ ਦਾ ਸੀਜ਼ਨ ਆ ਰਿਹਾ, ਆਪਣਾ ਵਿਆਹ <laughs> ਕਾਫੀ ਲੰਬਾ ਚੱਲਣਾ ਹੈ ਕੰਮ, ਫੰਕਸ਼ਨਸ ਵਗੈਰਾ ਆਉਣੇ ਆ, ਤੇ ਤਾਂ ਕਰਕੇ ਲਾਈਟ ਲਾਈਟ ਜਿਹੇ ਪ੍ਰੋਡਕਟ ਯੂਜ਼ ਕਰੀਏ। ਤੇ ਇਹਨੂੰ ਓਪਨ ਕਰਕੇ ਦੇਖਦੇ ਹਾਂ ਵਿੱਚੋਂ ਕਿੱਦਾਂ ਦੀ ਪੈਕਿੰਗ ਹੈ ਇਸ ਦੀ। ਸੋ ਇਹ ਹੈਗੀ ਹੈ ਜੀ ਇਸ ਦੀ ਪੈਕਿੰਗ, ਤੇ ਇਹ ਮੈਂ ਥੋੜਾ ਵਾਈਟ ਜਿਹੇ ਦੇ ਵਿੱਚ ਹੀ ਮੰਗਾਇਆ। ਸੋ ਇਹਦੇ ਵੀ ਸ਼ੇਡ ਮਿਲ ਜਾਂਦੇ ਆ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਮੰਗਾਉਣਾ ਹੋਵੇ। ਤੇ ਔਰ ਮੈਂ ਇਸ ਦਾ ਸ਼ਾਇਦ ਪ੍ਰਾਈਸ ਦੱਸਣਾ ਭੁੱਲ ਗਈ ਹਾਈਲਾਈਟਰ ਦਾ ਵੀ, ਤੇ ਚੈੱਕ ਕਰਦੇ ਹਾਂ ਆਪਾਂ ਹਾਈਲਾਈਟਰ ਦਾ ਪ੍ਰਾਈਸ ਕੀ ਹੈ। ਪਹਿਲਾਂ ਮੈਂ ਹਾਈਲਾਈਟਰ ਦਾ ਤੁਹਾਨੂੰ ਦੱਸ ਰਹੀ ਹਾਂ ਪ੍ਰਾਈਸ। ਸੋ ਜਿਹੜਾ ਆਪਾਂ ਇਹ ਵਾਲਾ ਹਾਈਲਾਈਟਰ ਓਪਨ ਕੀਤਾ ਜੀ, ਇਹਦਾ ਪ੍ਰਾਈਸ ਵੈਸੇ ਹੈਗਾ 499 ਔਰ ਮੈਨੂੰ ਇਹ ਪਿਆ 263 ਦਾ। ਅਗਰ ਤੁਸੀਂ ਇਕੱਲਾ ਖਰੀਦਣਾ ਚਾਹੋਗੇ Swiss Beauty ਦੇ ਉੱਪਰ ਜਾ ਕੇ, ਐਪ ਦੇ ਉੱਪਰ ਜਾ ਕੇ, ਤਾਂ ਇਹ 500 ਦਾ ਪਏਗਾ, ਮਤਲਬ 499, ਔਰ ਮੈਨੂੰ 263 ਦਾ ਪਿਆ ਹੈ ਇਹ। ਸੋ ਨੈਕਸਟ ਸੀਗਾ ਇਹ ਵਾਲਾ ਜਿਹੜਾ ਆਪਾਂ ਓਪਨ ਕੀਤਾ ਆ ਲੂਜ਼ ਪਾਊਡਰ, ਇਹ ਹੈਗਾ ਵੈਸੇ 449 ਦਾ ਔਰ ਸੇਲ ਦੇ ਵਿੱਚ ਮੈਨੂੰ ਇਹ ਵੀ 263 ਦਾ ਪਿਆ। 449 ਦਾ ਹੈਗਾ ਆ ਇਹ, 450 ਦਾ, ਤੇ ਮੈਨੂੰ 263 ਰੁਪਏ ਦਾ ਪਿਆ ਇਹ ਸੇਲ ਦੇ ਵਿੱਚ। ਸੋ ਲਾਸਟ ਪ੍ਰੋਡਕਟ ਦਿਖਾਉਣੇ ਆ ਤੁਹਾਨੂੰ, ਬਹੁਤ ਹੀ ਸ਼ਾਨਦਾਰ। ਸੋ ਲਾਸਟ ਔਰ ਬੈਸਟ ਪ੍ਰੋਡਕਟ ਜਿਹੜਾ ਮੈਂ ਮੰਗਾਇਆ ਹੈਗਾ ਉਹ ਇਹ ਵਾਲਾ Air Brush Finish Full Coverage Foundation। ਮਤਲਬ ਜਿਹੜਾ ਆਪਾਂ ਏਅਰ ਬ੍ਰਸ਼ ਵਾਲਾ ਮੇਕਅਪ ਕਰਵਾਉਂਦੇ ਆ ਨਾ, ਇੱਕ ਗਨ ਜਿਹੀ ਨਾਲ ਛੋਟੀ ਨਾਲ ਹੁੰਦਾ, ਤੇ ਉਹ ਵਾਲੀ ਫਿਨਿਸ਼ਿੰਗ ਦਿੰਦਾ ਹੈ ਇਹ। ਤੇ ਇਹ ਮਤਲਬ ਵਧੀਆ ਆ ਕਾਫੀ। ਇਹਦੇ ਵਿੱਚ vitamin E, aloe vera, coconut water ਤੇ ਹਾਈਡਰੋਲਿਕ ਐਸਿਡ ਹੈ। ਸੋ ਸ਼ੈਲ ਵਾਈਟ ਮੈਂ ਇਹਦਾ ਟੋਨ ਮੰਗਾਇਆ ਆ, ਫਸਟ ਨੰਬਰ, 1 ਨੰਬਰ ਟੋਨ ਹੀ ਮੰਗਾਈ ਆ। ਔਰ ਇਹ ਵੈਸੇ ਅਗਰ ਕੱਲਾ ਅਸੀਂ ਆਰਡਰ ਕਰ ਰਹੇ ਹਾਂ ਤਾਂ ਇਹ 529 ਰੁਪਏ ਦਾ, ਔਰ ਮੈਨੂੰ ਇਹ ਪਿਆ 279 ਦਾ, ਮਤਲਬ 280 ਕੁ ਰੁਪਏ ਦਾ ਪਿਆ। ਵੈਸੇ ਅਗਰ ਕੱਲਾ ਮੰਗਾਉਂਦੇ ਆ ਤਾਂ ਇਹ ਪੈਂਦਾ ਆ 529 ਰੁਪਏ ਦਾ। ਕਾਫੀ ਵਧੀਆ ਆ ਫਿਨਿਸ਼ਿੰਗ, ਮੈਨੂੰ ਇਦਾਂ ਦੇ ਵਧੀਆ ਲੱਗਦੇ ਆ। ਮਤਲਬ ਇਹ ਮੈਰਿਜ ਵਗੈਰਾ ਵਾਲੇ ਦਿਨ ਆਪਾਂ ਯੂਜ਼ ਕਰਾਂਗੇ ਤੇ ਫਿਰ ਤੁਹਾਨੂੰ ਦੱਸਦੇ ਆ। ਵੈਸੇ ਮੈਰਿਜ ਵਾਲੇ ਦਿਨ ਤਾਂ ਆਪਾਂ ਬਾਹਰੋਂ ਹੀ ਤਿਆਰ ਹੋਣਾ, ਫਿਰ ਵੀ ਬਹੁਤ ਸਾਰੇ ਫੰਕਸ਼ਨ ਇਦਾਂ ਦੇ ਹੋਣਗੇ, ਹੈਵੀ ਹੈਵੀ ਜਾਂ ਮੇਕਅਪ ਜਿਨ੍ਹਾਂ ਤੇ ਕਰਨਾ ਹੋਊਗਾ ਆਪਾਂ, ਸੋ ਉਦੋਂ ਯੂਜ਼ ਕਰਾਂਗੇ। ਤੇ ਨਾਲ ਨਾਲ ਆਪਾਂ ਅਗਲੇ ਬਲੌਗ ਦੇ ਵਿੱਚ ਫਿਰ ਦੱਸਦੇ ਜਾਵਾਂਗੇ ਕਿੱਦਾਂ ਦੇ ਆ। ਸੋ ਇਹ ਸੀਗੇ ਜੀ ਆਪਣੇ ਪ੍ਰੋਡਕਟ, 10 ਪ੍ਰੋਡਕਟ ਸੀ ਟੋਟਲ, ਜਿਹੜੇ ਕਿ ਮੈਂ Swiss Beauty ਤੋਂ ਮੰਗਾਏ ਸੀ, ਜਿੱਥੇ ਹੁਣ ਸੇਲ ਚੱਲ ਰਹੀ ਸੀ ਬਾਈ 1 ਗੈਟ 1। ਤੇ ਵੈਸੇ ਤਾਂ ਉਹ ਆਪਣੇ ਟੋਟਲ ਬਿੱਲ ਦੇ ਵਿੱਚ ਆਪਾਂ ਨੂੰ, ਜਿੱਦਾਂ ਮੇਰਾ ਬਿੱਲ ਨੀਅਰ ਅਬਾਊਟ 3800 ਦੇ ਬਣਿਆ ਸੀਗਾ ਤੇ 750 ਦੇ ਨੀਅਰ ਅਬਾਊਟ ਆਪਾਂ ਨੂੰ ਡਿਸਕਾਊਂਟ ਦਿੰਦੇ ਆ। ਬਟ ਅਗਰ ਤੁਸੀਂ ਜ਼ਿਆਦਾ ਡਿਸਕਾਊਂਟ ਲੈਣਾ ਚਾਹੁੰਦੇ ਹੋ ਤਾਂ ਇੰਸਟਾਗ੍ਰਾਮ ਦੇ ਉੱਪਰ ਜਿਹੜੇ ਮਤਲਬ ਕਾਫੀ ਵਧੀਆ ਹੈਗੇ ਆ ਬਲੌਗਰ ਜਾਂ ਇਨਫਲੂਐਂਸ ਕਹਿ ਸਕਦੇ ਆ ਆਪਾਂ, ਜੋ ਵੀ ਹੈਗੇ ਆ, ਉਹਨਾਂ ਦੇ ਮਤਲਬ ਤੁਸੀਂ ਯੂਜ਼ ਕਰ ਸਕਦੇ ਹੋ, ਜੋ ਵੀ ਉਹਨਾਂ ਦਾ ਕੋਡ ਹੋਏਗਾ, ਤੇ ਉਹਨਾਂ ਦਾ ਕੋਡ ਯੂਜ਼ ਕਰਕੇ ਤੁਹਾਨੂੰ ਜ਼ਿਆਦਾ ਡਿਸਕਾਊਂਟ ਮਿਲੇਗਾ। ਤੇ ਮੈਂ ਇੰਸਟਾ ਦੇ ਉੱਪਰ ਹੀ ਸੋਨੀਆ ਵਰਮਾ ਨੇ ਉਹਨਾਂ ਦਾ ਕੋਡ ਯੂਜ਼ ਕੀਤਾ ਤੇ ਫਿਰ ਮੈਨੂੰ ਕਾਫੀ ਡਿਸਕਾਊਂਟ ਮਿਲਿਆ। ਮੇਰੇ 3800 ਦਾ ਜਿਹੜਾ ਸਮਾਨ ਮਿਲਿਆ, ਸਾਰੇ ਮੈਨੂੰ 2340 ਦੇ ਵਿੱਚ ਪਿਆ ਸਾਰੇ ਪ੍ਰੋਡਕਟ ਇਹ। ਸੋ ਤੁਸੀਂ ਵੀ ਯੂਜ਼ ਕਰਕੇ ਮੰਗਵਾ ਸਕਦੇ ਹੋ। ਵੈਸੇ 700 800 ਨੀਅਰ ਅਬਾਊਟ ਤਾਂ ਉਹ ਤੁਹਾਨੂੰ 3000 ਤੇ ਡਿਸਕਾਊਂਟ ਦਿੰਦੇ ਹੀ ਦਿੰਦੇ ਨੇ, ਬਟ ਜ਼ਿਆਦਾ ਬੈਟਰ ਡਿਸਕਾਊਂਟ ਚਾਹੁੰਦੇ ਹੋ ਤਾਂ ਤੁਸੀਂ ਉਹ ਵਾਲੇ ਕੋਡ ਜ਼ਰੂਰ ਯੂਜ਼ ਕਰੋ। ਜਿਹੜਾ ਮੈਂ ਯੂਜ਼ ਕੀਤਾ ਸੀ ਉਹ HYPD ਸ਼ਾਇਦ ਬੋਗੋ ਇਦਾਂ ਦਾ ਸੀਗਾ ਕੋਡ। ਬਾਕੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਕੋਡ ਲਿਖ ਦਵਾਂਗੇ ਉਹਨਾਂ ਦਾ, ਚਲੋ ਕੋਈ ਨਹੀਂ, ਤੇ ਤੁਸੀਂ ਉਹ ਯੂਜ਼ ਕਰਕੇ ਮੰਗਵਾ ਸਕਦੇ ਹੋ। ਸੋ ਚਲੋ ਜੀ, ਇਹ ਵਾਲੀ ਵੀਡੀਓ ਦੀ ਇੱਥੇ ਕਰਦੇ ਐਂਡਿੰਗ। ਤੇ ਹੁਣ ਮੈਨੂੰ ਐਕਸਾਈਟਮੈਂਟ ਇਹ ਹੋਣੀ ਹੈ ਕਿ ਮੈਂ ਕਦੋਂ ਇਹਨਾਂ ਨੂੰ ਯੂਜ਼ ਕਰਾਂ, ਤੇ ਕੱਲ ਤੋਂ ਯੂਜ਼ ਕਰਾਂਗੇ ਤੇ ਨਾਲ ਨਾਲ ਮੈਂ ਤੁਹਾਨੂੰ ਦੱਸੂੰਗੀ ਵੀ ਕਿਹੜਾ ਮੈਂ Swiss Beauty ਦਾ ਯੂਜ਼ ਕੀਤਾ ਆ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ, ਤੇ ਅਗਲੀ ਵੀਡੀਓ ਦੇ ਵਿੱਚ ਫਿਰ ਤੁਹਾਡੇ ਲਈ ਕੁਝ ਨਵਾਂ ਲੈ ਕੇ ਆਵਾਂਗੇ। ਸੋ ਜਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.